ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਸਾਡਾ ਬਾਬਾ ਉਹਨਾਂ ਦਾ ਲਾਂਭਾ, ਪਰ ਇੱਕੋ ਨਾਨਕ ਸਭ ਦਾ ਸਾਂਝਾ। ਆਓ ਜਾਣਦੇ ਹਾਂ ਅਰੁਣਾਚਲ ਪ੍ਰਦੇਸ਼ ਦੇ ਲੋਕ ਬਾਬੇ ਨਾਨਕ ਨੂੰ ਬਾਬਾ ਲਾਂਭਾ ਕਿਉਂ ਕਹਿੰਦੇ ਹਨ। ਦੋਸਤੋ, ਆਸਾ ਦੀ ਵਾਰ ਵਿੱਚ ਸ਼ਬਦ ਆਉਂਦਾ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰ, ਸੋ ਥਾਨ ਸੁਹਾਵਣਾ ਰਾਮ ਰਾਜੇ। ਸਤਿਗੁਰ ਨੇ ਜਿੱਥੇ ਵੀ ਚਰਨ ਪਾਏ, ਉਹ ਧਰਤੀ ਧੰਨ ਧੰਨ ਹੋ ਗਈ। ਉਸ ਦੀ ਮਹਿਕ ਆਲੇ ਦੁਆਲੇ ਮਹਿਕਾਉਣ ਲੱਗੀ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਦਾ ਕਲਿਆਣ ਕਰਨ ਲਈ ਚਾਰ ਉਦਾਸੀਆਂ ਕੀਤੀਆਂ। ਇਸ ਦੌਰਾਨ ਪਾਤਸ਼ਾਹ ਵੱਖ-ਵੱਖ ਖਿੱਤਿਆਂ ਵਿੱਚ ਗਏ ਅਤੇ ਵਿਚਾਰ ਗੋਸ਼ਟੀਆਂ ਕੀਤੀਆਂ। ਗੁਰੂ ਨਾਨਕ ਦੇਵ ਜੀ ਨੇ ਪੂਰਬੀ ਭਾਰਤ ਦੀ ਯਾਤਰਾ ਦੌਰਾਨ ਤਿੱਬਤ, ਸਿੱਕਮ, ਅਰੁਣਾਚਲ ਪ੍ਰਦੇਸ਼, ਅਸਾਮ, ਮਣੀਪੁਰ ਆਦਿ ਥਾਵਾਂ ਆਪਣੇ ਚਰਨ ਪਾਏ। ਇਹਨਾਂ ਯਾਤਰਾਵਾਂ ਦੇ ਸਬੂਤ ਉਹਨਾਂ ਥਾਵਾਂ 'ਤੇ ਰਹਿੰਦੇ ਨਿਵਾਸੀਆਂ ਵਿੱਚੋਂ ਮਿਲ ਜਾਂਦੇ ਹਨ। ਅਰੁਣਾਚਲ ਪ੍ਰਦੇਸ਼ ਵਿੱਚ ਭਾਰਤ ਅਤੇ ਚੀਨ ਦੀ ਕੌਮਾਂਤਰੀ ਸਰਹੱਦ ਨੇੜੇ ਇੱਕ ਥਾਂ ਪੈਂਦੀ ਹੈ, ਜਿਸ ਨੂੰ ਮਨਚੁੱਖਾ ਕਿਹਾ ਜਾਂਦਾ ਹੈ। ਇਹ ਇਲਾਕਾ ਕਵਾਇਤੀ ਲੋਕਾਂ ਦਾ ਏਰੀਆ ਹੈ, ਜੋ ਕਿ ਸੰਘਣੇ ਜੰਗਲਾਂ ਦੇ ਨਾਲ ਘਿਰਿਆ ਹੋਇਆ ਹੈ। ਇੱਥੇ ਮੇਬਾ ਨਾਮ ਦੇ ਕਬੀਲੇ ਦੇ ਲੋਕ ਰਹਿੰਦੇ ਹਨ। ਮਨਚੱਖੂ ਤੋਂ 16 ਤੋਂ 17 ਕਿਲੋਮੀਟਰ ਦੂਰ ਜੰਗਲ ਵਿੱਚ ਸਥਿਤ ਹੈ ਇਹ ਗੁਰਦੁਆਰਾ ਤਪ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਇਸ ਇਲਾਕੇ ਦੇ ਲੋਕ ਗੁਰੂ ਨਾਨਕ ਦੇਵ ਜੀ ਨੂੰ ਨਾਨਕ ਲਾਮਾ ਆਖ ਕੇ ਸਤਿਕਾਰਦੇ ਹਨ। ਸਥਾਨਕ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਏ ਤਾਂ ਕਰੀਬਨ 15 ਦਿਨ ਇਸ ਇਲਾਕੇ ਵਿੱਚ ਰਹੇ ਅਤੇ ਇੱਥੇ ਹੀ ਤਪੱਸਿਆ ਕੀਤੀ। ਇਸ ਤੋਂ ਮਗਰੋਂ ਇਹ ਲੋਕ ਇੱਥੇ ਪੂਜਣ ਲੱਗ ਪਏ ਅਤੇ ਇਹ ਬਾਬੇ ਨਾਨਕ ਨੂੰ ਬਾਬਾ ਲਾਮਾ ਕਹਿ ਕੇ ਪੂਜ ਰਹੇ ਹਨ। ਮੌਜੂਦਾ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਸਾਲ 1986 ਤੋਂ 1990 ਦੇ ਵਿਚਕਾਰ ਹੋਈ ਹੈ। ਸੰਘਣੇ ਜੰਗਲ ਹੋਣ ਦੇ ਕਾਰਨ ਇੱਕ ਥਾਂ ਤਾਂ ਪਹਿਲਾਂ ਇੱਥੇ ਪੈਦਲ ਹੀ ਜਾਇਆ ਜਾਂਦਾ ਸੀ, ਪਰ ਹੁਣ ਸੜਕ ਦਾ ਨਿਰਮਾਣ ਵੀ ਹੋ ਚੁੱਕਿਆ ਹੈ, ਜਿਸ ਕਾਰਨ ਸਫ਼ਰ ਕਾਫੀ ਆਸਾਨ ਹੋਇਆ ਹੈ। ਇਸ ਸਥਾਨ ਤੇ ਨਿਰਮਾਣ ਲਈ ਕਾਫੀ ਸਮਾਨ ਅਸਾਮ ਦੇ ਮੋਹਨਬਾੜੀ ਹਵਾਈ ਅੱਡੇ ਤੋਂ ਮਨਚੱਖੂ ਵਿਖੇ ਲਿਆਂਦਾ ਜਾਂਦਾ ਹੈ। ਇਸ ਮਗਰੋਂ ਇਹ ਗੁਰਦੁਆਰਾ ਬਣਾਇਆ ਗਿਆ ਸੀ। ਹੁਣ ਹਰ ਸਾਲ 22 ਮਾਰਚ ਤੋਂ 24 ਮਾਰਚ ਤੱਕ ਸਥਾਨਕ ਲੋਕ ਤਿਉਹਾਰ ਮਨਾਉਂਦੇ ਹਨ ਅਤੇ ਹੁਣ ਤਾਂ ਇੱਥੇ ਵਿਸਾਖੀ ਦਾ ਵੀ ਤਿਉਹਾਰ ਮਨਾਇਆ ਜਾਂਦਾ ਹੈ।